ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੇ ਸਾਰਾ ਪੰਜਾਬ ਇਸ ਤਰ੍ਹਾਂ ਦੇ ਵਿੱਚ ਉਤਸ਼ਾਹ 'ਚ ਆ ਜੇ ਤਾਂ ਅਸੀਂ ਪੰਜਾਬ ਸਰਕਾਰ ਦੀਆਂ ਵੀ ਤੇ ਦਿੱਲੀ ਦੀ ਸਰਕਾਰ ਦੀਆਂ ਵੀ ਸਾਡੇ ਜਿਹੜੇ ਮਾਰਚ ਆਉਣੇ ਆ ਦੋਹੇ, ਇਹ ਇਹ ਜੜ੍ਹਾਂ ਹਿਲਾ ਕੇ ਰੱਖ ਦਿਆਂਗੇ।
ਇੱਥੇ ਉਹ ਬੰਦੇ ਪਰੋਲ ਤੇ ਆ ਸਕਦੇ ਆ ਜਿਹੜੇ ਬਲਾਤਕਾਰੀ ਨੇ, ਜਿਹੜੇ ਬੰਦੇ ਕੁਰਹਿਤ ਕਰਕੇ, ਮਾੜੇ ਕਰਮ ਕਰਕੇ ਇੱਥੇ ਸਾਡੇ ਲੋਕਾਂ ਦੇ ਵਿੱਚ ਖੁੱਲ੍ਹੇਆਮ ਫਿਰਦੇ ਨੇ ਤੇ ਜਿਨ੍ਹਾਂ ਨੇ ਪੰਥ ਦੇ ਕਾਰਜ ਲਈ ਮੋਢਾ ਮੋਢ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਤੇ ਉਹਨਾਂ ਬੰਦਿਆਂ ਦੀ ਸਜ਼ਾ ਵੀ ਪੂਰੀ ਹੋ ਚੁੱਕੀ ਆ।
ਅਸੀਂ ਉਹ ਇੱਥੋਂ ਮਾਰਚ ਲੈ ਕੇ ਚੌਦਾਂ ਨਵੰਬਰ ਨੂੰ ਵੱਡੇ ਮਤਲਬ ਜਥੇ ਲੈ ਕੇ ਜਾਵਾਂਗੇ। ਜੇ ਸਾਨੂੰ ਜਾਨਾਂ ਵੀ ਲਾਉਣੀਆਂ ਪਈਆਂ, ਅਸੀਂ ਜਾਨਾਂ ਲਾਉਣ ਲਈ ਵੀ ਤਿਆਰ ਹਾਂ, ਜੋ ਕਿ ਸਰਕਾਰਾਂ ਨੂੰ ਅਸੀਂ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ।
ਮੋਰਚਾ ਪ- ਕਿਸਾਨੀ ਮੋਰਚਾ ਜੋ ਦਿੱਲੀ ਲੱਗਿਆ ਹੋਇਆ ਸੀ, ਉਸ ਤੋਂ ਵੀ ਵੱਡਾ ਕਰ ਦੇਣਾ ਇਹ ਮੋਰਚੇ ਨੂੰ। ਜੇ ਸਾਡੀਆਂ ਸਰਕਾਰਾਂ ਸਾਡੇ ਤੋਂ ਉਲਟ ਚੱਲਦੀਆਂ, ਸਾਨੂੰ ਰੋਕਦੀਆਂ, ਤਾਂ ਅਸੀਂ ਸਿਰ ਧੜ ਦੀ ਬਾਜੀ ਲਾ ਦਾਂਗੇ, ਪਰ ਅਸੀਂ ਇਹਨੂੰ ਮੋਰਚੇ ਨੂੰ ਕਿਸੇ ਵੀ ਤਰ੍ਹਾਂ ਦਾ ਫੇਲ ਨਹੀਂ ਹੋਣ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਮੈਂ ਮਹਾਂਪੁਰਖ ਜਿਨ੍ਹਾਂ ਦਾ ਪੰਥ ਦੇ ਵਿੱਚ, ਇਲਾਕੇ 'ਚ ਬਹੁਤ ਵੱਡਾ ਸਤਿਕਾਰ ਆ, ਬਾਬਾ ਦਰਸ਼ਨ ਸਿੰਘ ਜੀ ਤੇ ਹੋਰ ਸਾਰੇ ਇਸ ਇਲਾਕੇ ਦੇ ਨੌਜਵਾਨ, ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ। ਜੋ ਇੱਥੋਂ ਉਤਸ਼ਾਹ ਦਿਖਾਇਆ ਗਿਆ ਚੌਦਾਂ ਤਰੀਕ ਦੇ ਮਾਰਚ ਬਾਰੇ ਤੇ ਇੱਕ ਤਰੀਕ ਦੀ ਅਰਦਾਸ ਦੇ ਬਾਰੇ 'ਚ, ਮੈਨੂੰ ਇਹ ਲੱਗਦਾ ਹੈ ਕਿ ਜੇ ਸਾਰਾ ਪੰਜਾਬ ਇਸ ਤਰ੍ਹਾਂ ਦੇ ਵਿੱਚ ਉਤਸ਼ਾਹ 'ਚ ਆ ਜੇ ਤਾਂ ਅਸੀਂ ਪੰਜਾਬ ਸਰਕਾਰ ਦੀਆਂ ਵੀ ਤੇ ਦਿੱਲੀ ਦੀ ਸਰਕਾਰ ਦੀਆਂ ਵੀ ਸਾਡੇ ਜਿਹੜੇ ਮਾਰਚ ਆਉਣੇ ਆ ਦੋਹੇ, ਇਹ ਇਹ ਜੜ੍ਹਾਂ ਹਿਲਾ ਕੇ ਰੱਖ ਦਿਆਂਗੇ। ਗੁਰੂ ਕਿਰਪਾ ਕਰੇ। ਸਾਡੇ ਸਾਹਮਣੇ ਹੁਣ ਜਿਹੜਾ ਟੀਚਾ ਹੈ ਵੀ ਸਾਡੇ ਸਿੰਘ ਜਿਹੜੇ ਪੱਚੀ ਪੱਚੀ ਤੀਹ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ, ਸਾਡਾ ਜਥੇਦਾਰ ਜਗਤਾਰ ਸਿੰਘ ਹਵਾਰਾ, ਭਾਈ ਭਿਉਰਾ ਜੀ, ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਅੰਮ੍ਰਿਤਪਾਲ ਸਿੰਘ ਹੋਰੀ, ਉਹ ਸਾਰੇ ਆਪੋ ਆਪਣੇ ਘਰਾਂ 'ਚ ਆ ਕੇ ਤੇ ਕੌਮ ਦੀ ਅਗਵਾਈ ਕਰਨ। ਇਹੀ ਅਸੀਂ ਗੁਰੂ ਅੱਗੇ ਅਰਦਾਸ ਆ। ਮਹਾਂਪੁਰਖਾਂ ਦੀਆਂ ਅਰਦਾਸਾਂ 'ਚ ਬੜੀ ਵੱਡੀ ਸ਼ਕਤੀ ਹੈ, ਬੜੀ ਕਹਿਣੀ ਕਰਨੀ ਵਾਲੇ ਇਹ ਮਹਾਂਪੁਰਖ ਹੈ। ਸਾਨੂੰ ਉਮੀਦ ਹੈ ਕਿ ਜਦੋਂ ਇਹਨਾਂ ਦਾ ਇਲਾਕੇ ਦੇ ਉੱਤੇ, ਸਾਡੇ ਸਾਰਿਆਂ ਦੇ ਸਿਰ ਦੇ ਉੱਤੇ ਹੱਥ ਹੈ, ਗੁਰੂ ਜ਼ਰੂਰ ਕਿਰਪਾ ਕਰਨਗੇ। ਤੇ ਮੈਂ ਬਹੁਤ ਉਤਸ਼ਾਹ 'ਚ ਹਾਂ ਕਿ ਸਾਡਾ ਮਾਰਚ ਹੈ ਜਿਹੜਾ ਉਹ ਪਿਛਲੇ ਕਿਸਾਨ ਮੋਰਚੇ ਨਾਲੋਂ ਵੀ ਬਹੁਤ ਵੱਡਾ ਹੋਏਗਾ। ਧੰਨਵਾਦ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਫੱਤਾ ਮਾਲੋਕਾ ਮਾਲਵੇ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ ਬਾਪੂ ਗੁਰਦੀਪ ਸਿੰਘ ਜੀ, ਜੋ ਕਿ ਇਨਸਾਫ ਮੋਰਚੇ ਦੀ ਸਾਰੀ ਟਾਰਗੇਟ ਕਰ ਰਹੇ ਨੇ, ਇਹਨਾਂ ਕੋਲ ਜ਼ਿੰਮੇਵਾਰੀ ਹੈ। ਸਾਡੀ ਇੱਥੇ ਮੀਟਿੰਗ ਹੋਈ ਹੈ, ਜੋ ਕਿ ਆਉਣ ਵਾਲੇ ਚੌਦਾਂ ਨਵੰਬਰ ਨੂੰ ਅਸੀਂ ਸਿੱਖ ਕੌਮ ਸਾਰੀ ਮਾਲਵੇ ਜ਼ਿਲ੍ਹੇ ਦੇ ਵਿੱਚੋਂ ਬਹੁਤ ਵੱਡੇ ਜਥਿਆਂ ਦੇ ਰੂਪ ਵਿੱਚ ਅਸੀਂ ਰੂਪਰੇਖਾ ਤਿਆਰ ਕਰ ਰਹੇ ਹਾਂ, ਜਾ ਕੇ ਜੋ ਜ਼ਾਲਮ ਸਰ- ਜ਼ਾਲਮ ਸਰਕਾਰਾਂ, ਪੰਜਾਬ ਸਰਕਾਰ ਹੋ ਗਈ, ਸੈਂਟਰ ਸਰਕਾਰ ਹੋ ਗਈ, ਅਸੀਂ ਉਹ ਇੱਥੋਂ ਮਾਰਚ ਲੈ ਕੇ ਚੌਦਾਂ ਨਵੰਬਰ ਨੂੰ ਵੱਡੇ ਮਤਲਬ ਜਥੇ ਲੈ ਕੇ ਜਾਵਾਂਗੇ। ਜੇ ਸਾਨੂੰ ਜਾਨਾਂ ਵੀ ਲਾਉਣੀਆਂ ਪਈਆਂ, ਅਸੀਂ ਜਾਨਾਂ ਲਾਉਣ ਲਈ ਵੀ ਤਿਆਰ ਹਾਂ, ਜੋ ਕਿ ਸਰਕਾਰਾਂ ਨੂੰ ਅਸੀਂ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜੋ ਸਾਡੇ ਬੰਦੀ ਸਿੰਘ ਨੇ, ਇਹਨਾਂ ਨੂੰ ਸਾਡਾ ਮਤਲਬ ਪਰਖ ਨਾ ਕੀਤੀ ਜਾਵੇ, ਪਹਿਲਾਂ ਹੀ ਛੱਡਿਆ ਜਾਵੇ। ਅਸੀਂ ਸਰਕਾਰ ਮੂਹਰੇ ਅਰਜ਼ ਕਰਦੇ ਹਾਂ, ਸੈਂਟਰ ਸਰਕਾਰ ਮੂਹਰੇ, ਪੰਜਾਬ ਸਰਕਾਰ ਮੂਹਰੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਿੱਖ ਸਿੱਖ ਪੰਥ ਬੰਨਿਓ ਬਾਬਾ ਜੀ ਬਾਬਾ ਗੁਰਦੀਪ ਜੀ ਆਏ ਹੋਏ ਨੇ, ਉਹਨਾਂ ਬੰਨਿਓ ਮੋਰਚਾ ਲੱਗਿਆ ਹੋਇਆ ਜੋ ਚੌਦਾਂ ਨਵੰਬਰ ਨੂੰ ਉਹ ਜਾ ਰਿਹਾ ਹੈਗਾ। ਉਹਦੇ ਲਈ ਅਸੀਂ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਇਸ ਮੋਰਚੇ ਵਿੱਚ ਭਾਗ ਲੈਣ। ਅਸੀਂ ਆਪਣੇ ਮਾਲਵਾ ਸਰਦੂਲਗੜ੍ਹ ਏਰੀਏ ਚੋਂ ਵੱਧ ਤੋਂ ਵੱਧ ਸਿੱਖ ਸੰਗਤਾਂ ਲੈ ਕੇ ਜਾਵਾਂਗੇ, ਟਰੈਕਟਰ, ਮੋਟਰਸਾਈਕਲ, ਕਾਰ ਜੋ ਵੀ ਹੋ ਸਕਿਆ ਹੋਊਗਾ। ਇਹ ਅਸੀਂ ਮੋਰਚਾ ਕਿਸਾਨੀ ਮੋਰਚਾ ਜੋ ਦਿੱਲੀ ਲੱਗਿਆ ਹੋਇਆ ਸੀ ਉਸ ਤੋਂ ਵੀ ਵੱਡਾ ਕਰ ਦੇਣਾ ਇਹ ਮੋਰਚੇ ਨੂੰ। ਜੇ ਸਾਡੀਆਂ ਸਰਕਾਰਾਂ ਸਾਡੇ ਤੋਂ ਉਲਟ ਚੱਲਦੀਆਂ, ਸਾਨੂੰ ਰੋਕਦੀਆਂ, ਤਾਂ ਅਸੀਂ ਸਿਰ ਧੜ ਦੀ ਬਾਜੀ ਲਾ ਦਾਂਗੇ, ਪਰ ਅਸੀਂ ਇਹਨੂੰ ਮੋਰਚੇ ਨੂੰ ਕਿਸੇ ਵੀ ਤਰ੍ਹਾਂ ਦਾ ਫੇਲ ਨਹੀਂ ਹੋਣ ਦੇਵਾਂਗੇ। ਸਾਡਾ ਪਹਿਲਾ ਟਾਰਗੇਟ ਇਹੀ ਹੈ, ਅਸੀਂ ਇਹ ਮੋਰਚੇ ਨੂੰ ਸ਼ਾਂਤਮਈ ਲਿਜਾਣਾ ਚਾਹੁੰਦੇ ਹਾਂ। ਜੇ ਸਰਕਾਰਾਂ ਨੇ ਰੋਕਿਆ ਤਾਂ ਅਸੀਂ ਸਰਕਾਰਾਂ ਦੇ ਵਿਰੁੱਧ ਵੀ ਜਾਵਾਂਗੇ, ਜੋ ਵੀ ਹੋ ਸਕਿਆ ਹੋਊਗਾ। ਅਸੀਂ ਮਾਲਵਾ ਤੋਂ ਵੱਧ ਤੋਂ ਵੱਧ ਸਿੱਖ ਸੰਗਤਾਂ ਨੂੰ ਲੈ ਕੇ ਅਸੀਂ ਦਿੱਲੀ ਮੋਰਚੇ ਵੱਲ ਨੂੰ ਚਾਲੇ ਪਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਬਹੁਤ ਹੀ ਸੂਝਵਾਨ ਰੂਹ ਜਿਹੜੀ ਆ, ਜੋ ਸੰਤਾਂ ਦੇ ਬਿਲਕੁਲ ਨਜ਼ਦੀਕ ਰਹੇ ਆ, ਗੁਰਦੀਪ ਸਿੰਘ ਜੀ, ਉਹ ਇੱਥੇ ਪਹੁੰਚੇ ਆ ਫੱਤਾ ਮਾਲੂਕਾ ਵਿਖੇ। ਸਾਰੀ ਜਿਹੜੀ ਗੱਲਬਾਤ ਹੋਈ ਆ ਚੌਦਾਂ ਨਵੰਬਰ ਦੇ ਸਿਲਸਿਲੇ ਨੂੰ ਲੈ ਕੇ, ਜੋ ਬੰਦੀ ਸਿੰਘਾਂ ਦਾ ਪੰਥ ਨੇ ਮੋਰਚਾ ਲਾਇਆ ਹੋਇਆ ਚੰਡੀਗੜ੍ਹ ਦੋ ਸਾਲਾਂ ਦੇ ਕਰੀਬ, ਉਸ ਮੋਰਚੇ ਨੂੰ ਉੱਚੇ ਉੱਚੇ ਪੱਧਰ ਤੇ ਲਿਜਾਣ ਵਾਸਤੇ, ਕਾਮਯਾਬ ਕਰਨ ਵਾਸਤੇ, ਕਿਉਂਕਿ ਇੱਥੇ ਉਹ ਬੰਦੇ ਪਰੋਲ ਤੇ ਆ ਸਕਦੇ ਆ ਜਿਹੜੇ ਬਲਾਤਕਾਰੀ ਨੇ, ਜਿਹੜੇ ਬੰਦੇ ਕੁਰਹਿਤ ਕਰਕੇ, ਮਾੜੇ ਕਰਮ ਕਰਕੇ ਇੱਥੇ ਸਾਡੇ ਲੋਕਾਂ ਦੇ ਵਿੱਚ ਖੁੱਲ੍ਹੇਆਮ ਫਿਰਦੇ ਨੇ, ਤੇ ਜਿਨ੍ਹਾਂ ਨੇ ਪੰਥ ਦੇ ਕਾਰਜ ਲਈ ਮੋਢਾ ਮੋਢ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਤੇ ਉਹਨਾਂ ਬੰਦਿਆਂ ਦੀ ਸਜ਼ਾ ਵੀ ਪੂਰੀ ਹੋ ਚੁੱਕੀ ਆ। ਅੱਜ ਤੁਸੀਂ ਦੇਖੋ, ਭਾਈ ਜਸਵੰਤ ਸਿੰਘ ਖਾਲੜਾ ਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਗੱਲ ਕਰੀਏ ਤੇ ਉਹਨਾਂ ਨੇ ਤਹੱਈਆ ਸਹੀ ਕੀਤਾ ਸੀ, ਤੇ ਅੱਜ ਸਾਨੂੰ ਚਾਹੀਦਾ ਕਿ ਉਹਨਾਂ ਦੇ ਨਾਲ ਖੜਨਾ ਚਾਹੀਦਾ। ਪੰਥ ਨੂੰ ਬੇਨਤੀ ਹੈ, ਕੌਮ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਇਸ ਮੋਰਚੇ ਨੂੰ ਆਪਾਂ ਚੜ੍ਹਦੀ ਕਲਾ ਦੇ ਨਾਲ ਇਹਨਾਂ ਸਿੰਘਾਂ ਦੀ ਰਿਹਾਈ ਦੇ ਲਈ ਆਪਾਂ ਇੱਕ ਸ਼ਲਾਘਾਯੋਗ ਹੋਰ ਉੱਚਾ ਕਦਮ ਚੱਕੀਏ, ਮਾਲਵੇ ਦੇ ਵਿੱਚ ਲਹਿਰ ਨੂੰ ਖੜਾ ਕਰੀਏ, ਕਿਉਂਕਿ ਮਾਝੇ ਦੁਆਬੇ ਦੇ ਵਿੱਚੋਂ ਲਹਿਰਾਂ ਖੜੀਆਂ ਹੁੰਦੀਆਂ, ਪਰ ਮਾਲਵੇ ਦੇ ਵਿੱਚੋਂ ਬਹੁਤ ਘੱਟ ਆਪਾਂ ਵੇਖਦੇ ਹਾਂ। ਪਰ ਹੁਣ ਮਾਲਵੇ ਦੀ ਜਿਹੜੀ ਆ ਸੰਗਤ ਨੂੰ ਬੇਨਤੀ ਹੈ ਕਿ ਇਸ ਲਹਿਰ ਨੂੰ ਆਪਾਂ ਵੱਡਾ ਕਰੀਏ ਤੇ ਆਪਾਂ ਚੌਦਾਂ ਨਵੰਬਰ ਨੂੰ ਇਸ ਰੈਲੀ ਦਾ ਹਿੱਸਾ, ਇਸ ਮਾਰਚ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੋ ਭਾਈ ਗੁਰਦੀਪ ਸਿੰਘ ਕੰਨੀਓ ਰੋਸ ਮਾਰਚ ਕੱਢਿਆ ਜਗਤਾਰ ਸਿੰਘ ਹਵਾਰਾ ਦੇ ਹੱਕ 'ਚ, ਜੋ ਦਿੱਲੀ ਜਾਣਾਗਾ, ਅਸੀਂ ਉਹਦੇ ਵਿੱਚ ਭਾਗ ਲੈ ਲੈਣ ਜਾ ਰਹੇ ਹਾਂ ਤੇ ਪੰਜਾਬ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਸਾਥੋਂ ਜਿੰਨੀ ਵੀ ਸੰਗਤ ਹੋਈ ਉਨੀ ਵੱਧ ਚੜ੍ਹ ਕੇ ਲੈ ਕੇ ਜਾਣੀ ਆ। ਅਸੀਂ ਪਿੰਡੋਂ ਪਿੰਡੀ ਮੀਟਿੰਗਾਂ ਕਰ ਰਹੇ ਹਾਂ, ਸਾਨੂੰ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਹਰ ਇੱਕ ਪਿੰਡਾਂ 'ਚੋਂ ਸੌ ਸੌ ਦੋ ਦੋ ਸੌ ਬੰਦਾ ਸਾਡੇ ਨਾਲ ਚੱਲਣ ਲਈ ਤਿਆਰ ਆ ਤੇ ਜਿਹੜਾ ਇਹ ਮਾਰਚ ਆ, ਅਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਬੰਦੇ ਖੜੇ ਕਰ ਦਿੰਦੇ ਆ ਮਾਰਚ ਦੇ ਵਿੱਚ। ਜੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਰੋਕਿਆ ਗਿਆ ਜਾਂ ਕੁਝ ਹੋਰ ਕੀਤਾ ਗਿਆ ਤਾਂ ਅਸੀਂ ਉੱਥੇ ਡਟ ਕੇ ਖੜਾਂਗੇ ਤੇ ਬਾਕੀ ਤੁਹਾਨੂੰ ਸਾਰੀ ਸੰਗਤ ਨੂੰ ਅਪੀਲ ਆ ਵੀ ਵੱਧ ਚੜ੍ਹ ਕੇ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।